ਜਾ ਸਕਤਾਨ ਤੇ ਮਾਨਯੋਗ ਸੀਐਮ ਸਾਹਿਬ ਸਦਾ ਭਗਵੰਤ ਸਿੰਘ ਸਾਹਿਬ ਉਹਨਾਂ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤੇ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮੱਗਲਰ ਦੀ ਆਪ ਇੱਕ ਡਰੱਗ ਸਮੱਗਲਰ ਦਾ ਕਟਾਇਆ ਜਾ ਰਿਹਾ ਹੈ ਜਿਹੜਾ ਕਿ ਇਲਗੋਟਨ ਡਰੱਗ ਮਨੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਈਸ ਲੱਡੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣੇ ਚ ਥਾਣਾ ਚਾਟਾ ਨਹੀਂ ਕੀਤੇ ਤੇ ਪਰਚੇ ਵੀ ਥਾਣਾ ਚਾਟੇ ਦੀ ਹੈਗੇ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਕੋਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 7 ਇੱਕ 2023 ਦਾ ਐਨਡੀਪੀਐਸ ਸਾਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਘੋੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮਸ ਐਮ ਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਢਾਣੀਆਂ ਤੇ ਪੁਲਿਸ ਦੀ ਸਾਡਾ ਹੀ ਲੋੜ ਹੈ ਤੇ ਮੈਂ ਖੁਦਾਪਾਇਆ ਮੌਕਾ